ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਛੇ ਵਜੇ ਨੇ, ਇੱਧਰ ਵੀਡੀਓ ਬਣਾਉਂਦੇ ਸੀਗੇ, ਇੱਧਰ ਸੂਰਜ ਨਿਕਲ ਰਿਹਾ। ਸਵੇਰੇ ਸਵੇਰੇ ਦੇਖੋ ਸਵੇਰ ਦਾ ਵੇਲਾ, ਚਿੜੀਆਂ ਚਹਿਕਦੀਆਂ ਨੇ, ਕਿੰਨਾ ਵਧੀਆ ਹਰਿਆਈ ਲੱਗਦੀ ਆ। ਹੁਣ ਸਵੇਰੇ ਸਵੇਰੇ ਟਾਈਮ, ਉਸ ਤੋਂ ਬਾਅਦ ਤਾਂ ਦਿਨ 'ਚ ਫਿਰ ਆਪਣਾ ਟਾਈਮ ਨਹੀਂ ਲੱਗਦਾ। ਤੇ ਲੋ ਜੀ, ਸੂਰਜ ਆ ਰਿਹਾ, ਹਲੇ ਮੌਸਮ ਠੰਡਾ ਸਵੇਰੇ ਸਵੇਰੇ ਹੁੰਦਾ, ਫਿਰ ਦਿਨ 'ਚ ਤਾਂ ਤਪਦਾ ਬਹੁਤ ਆ। ਤੇ ਇੱਧਰ ਲੋ ਜੀ, ਦੁੱਧ ਦੀ ਮਿਣ ਮਣਾਈ ਕਰਦੇ ਹਾਂ ਆਪਾਂ, ਸਰਦਾਰ ਸਾਹਿਬ ਦੁੱਧ ਮਿਣਦੇ ਨੇ।
ਮੈਨੂੰ ਕੀ ਪਤਾ, ਤੈਨੂੰ ਪਤਾ ਲਾਣੇਦਾਰ ਦਾ ਤੂੰ।
ਹੁਣ ਘੱਟ, ਹੁਣ ਦੁੱਧ ਵੀ ਕੱਲ੍ਹ ਵਾਲਾ ਪਿਆ।
ਤੇ ਲੋ ਜੀ, ਸਰਦਾਰ ਸਾਹਿਬ ਚਲੇ ਗਏ ਦੁੱਧ ਪਾਉਣ ਤੇ ਆਪਾਂ ਨੇ ਧਰਤਾ ਇੱਥੇ ਦੁੱਧ ਹਾਰੇ 'ਚ, ਗੋਹੇ ਲਗਾ ਤੇ ਝਾੜੂ ਲਗਾ ਤਾ, ਇੱਥੋਂ ਸਾਫ਼ ਸਫਾਈ ਕਰਤੀ। ਇੰਨੇ ਦੁੱਧ ਧਰ ਦਨੇ ਆ, ਉਸ ਤੋਂ ਬਾਅਦ ਧਰ ਦਾਂਗੇ ਫਿਰ ਸਬਜ਼ੀ ਉਬਲਣੇ, ਕਾਲੇ ਛੋਲੇ ਤੇ ਆਲੂ ਇੰਨੇ ਉਬਲਣਗੇ, ਫਿਰ ਤੜਕਾ ਲਗਾ ਦਾਂਗੇ, ਫਿਰ ਲੈ ਜਾਂਗੇ ਅੰਦਰ। ਤੇ ਲੋ ਜੀ, ਦੁੱਧ ਧਰ ਕੇ ਹੁਣ ਸਾਫ਼ ਸਫਾਈ ਕਰਤੀ, ਹੁਣ ਚੱਲਦੇ ਹਾਂ ਅੰਦਰ ਆਪਾਂ, ਅੰਦਰ ਮਾਂਜਦੇ ਹਾਂ ਭਾਂਡੇ ਢੀਂਡੇ ਜਿਹੜਾ ਇੱਕ ਦੋ ਹੈਗੇ ਨੇ। ਤੇ ਲੋ ਜੀ, ਆਟਾ ਗੁੰਨਤਾ ਏ, ਬੜੀ ਕੇਨੀ ਮਾਂਜਤੀ ਤੇ ਬਾਲਟੀ ਮਾਂਜਤੀ, ਆਟਾ ਗੁੰਨ ਕੇ ਰੱਖਤਾ ਤੇ ਰੋਟੀ ਲਾਉਂਗੀ ਫੇਰ ਮੈਂ ਠਹਿਰ ਕੇ ਜਦੋਂ ਖਾਣਗੇ ਇਹ। ਹਲੇ ਬਾਹਰ ਚ ਕਰਦੇ ਨੇ ਆਪਦਾ ਕੰਮ ਕਾਰ। ਤੇ ਲੋ ਜੀ, ਦੁੱਧ ਨੂੰ ਉਬਾਲੀ ਆ ਗਈ ਸੀਗੀ, ਮਾਣੂਆਂ ਵੀ ਆ ਗਈਆਂ। ਫਿਰ ਹੁਣ ਮੈਂ ਇਹਦੇ ਵਿੱਚ ਕਾਲੇ ਛੋਲੇ ਤੇ ਆਲੂ ਉਬਲਵੇਂ ਧਰਤੇ ਤੇ ਮਾਣੂਆਂ ਦੇਖਦੀਆਂ ਨੇ, ਫਿਰ ਲੈ ਜੂੰਗੀ ਮੈਂ ਆਲੂ ਉਬਾਲ ਕੇ ਅੰਦਰ ਲੈ ਜੂੰਗੀ, ਫਿਰ ਦੁੱਧ ਰਿੱਝੀ ਜਾਊਗਾ ਇੰਨੇ। ਹੁਣ ਇੰਨੇ ਮੈਂ ਮਾਣੂਆਂ ਬਿੱਲੀਆਂ ਨੂੰ ਦੇਖ ਲਾਂ ਖੇਡਦੀਆਂ ਨੂੰ, ਖੇਡਦੀਆਂ ਨੇ ਮਾਣੂਆਂ ਬਿੱਲੀਆਂ। ਤੇ ਲੋ ਜੀ, ਹੁਣ ਬਾਹਰ ਚੱਲਦੇ ਹਾਂ, ਗੇੜਾ ਦੇ ਕੇ ਆਉਂਦੇ ਹਾਂ ਇੰਨੇ ਬਾਹਰ। ਤੇ ਬਾਹਰ ਇਹਨਾਂ ਨੇ ਲਾ ਰੱਖਿਆ ਜਨਰੇਟਰ, ਅੱਜ ਖੇਤ ਭਰ ਰਹੇ ਨੇ ਤੇ ਇੱਧਰ ਗੁਆਂਢੀਆਂ ਦੇ ਵੀ ਭਰ ਰਹੇ ਨੇ। ਮੈਨੂੰ ਲੱਗਦਾ ਇੱਧਰ ਮੋਟਰ ਚੱਲਦੀ ਹੋਣੀ, ਆਪਣੇ ਚੱਲਦਾ ਇਹ ਜਨਰੇਟਰ, ਉਰੇ ਬੋਰ ਆ ਆਪਣਾ ਤੇ ਜਨਰੇਟਰ ਤੇ ਚਲਾ ਲੈਂਦੇ ਨੇ ਫਿਰ ਜਦੋਂ ਭਰਨਾ ਹੁੰਦਾ। ਪਹਿਲਾਂ ਵੀ ਇੱਕ ਦਿਨ ਭਰਿਆ ਸੀਗਾ। ਤੇ ਉੱਧਰੋਂ ਚੱਲਦੀ ਹੈ ਇੱਕ ਮੋਟਰ ਤੇ ਇੱਧਰੋਂ ਚੱਲਦਾ ਜਨਰੇਟਰ, ਕਹਿੰਦੇ ਛੇਤੀ ਭਰਿਆ ਜਾਊ। ਇੱਧਰ ਤਾਂ ਪਾਣੀ ਓ ਪਾਣੀ ਹੋਇਆ ਪਿਆ ਗੁਆਂਢੀਆਂ ਦੇ, ਤਾਂ ਇਹਨਾਂ ਦੇ ਪਹਿਲਾਂ ਦੀ ਮੋਟਰ ਚੱਲਦੀ ਹੋਣੀ ਮੈਨੂੰ ਲੱਗਦਾ। ਤੇ ਲਓ ਜੀ, ਇੱਕ ਦਿਨ ਪਹਿਲਾਂ ਵੀ ਚਲਾਇਆ ਸੀਗਾ ਵੈਸੇ, ਇੱਕ ਉੱਦਣ ਵੀ ਚਲਾਇਆ ਸੀਗਾ ਜਿੱਦਣ ਅੱਗ ਆ ਗਈ ਸੀਗੀ ਸਿਉਨੇ ਕੰਨੀ ਤੋਂ, ਉੱਦਣ ਵੀ ਫਿਰ ਬੋਰ ਚਲਾ ਕੇ ਪਾਣੀ ਉਹ ਕਰਤਾ ਤੀ, ਛੱਡਤਾ ਸੀਗਾ ਉਰੇ ਉਹ ਡੇਕ ਤੋਂ ਉਰਾਂ ਉਰਾਂ, ਫਿਰ ਬਚ ਗਿਆ ਤੀ ਤਾਂ ਹੀ। ਤੇ ਲੋ ਜੀ, ਇੱਥੇ ਫਿਰ ਜਨਰੇਟਰ ਨਾਲ ਹੀ ਚਲਾਉਂਦੇ ਨੇ, ਉਂਝ ਤਾਂ ਬੋਰ ਤਾਂ ਕਰਾਇਆ ਵਾ ਕਈ ਸਾਲ ਹੋ ਗਏ, ਫਿਰ ਜਨਰੇਟਰ ਨਾਲ ਭਰ ਲੈਂਦੇ ਨੇ ਜੇ ਭਰਨਾ ਹੁੰਦਾ। ਸਿਆਲ 'ਚ ਤਾਂ ਸਰ ਜਾਂਦਾ, ਗਰਮੀ 'ਚ ਔਖਾ ਹੋ ਜਾਂਦਾ, ਫਿਰ ਲਾਈਟਾਂ ਪਾਣੀ ਘੱਟ ਚੱਕਦੀਆਂ ਨੇ ਮੋਟਰਾਂ। ਤੇ ਲੋ ਜੀ, ਹੁਣ ਮੋਟਰ ਭਰਦੇ ਨੇ ਤਾਂ ਆਪਦਾ, ਫਿਰ ਰੋਟੀ ਪਾਣੀ ਖਾ ਆਏ, ਫਿਰ ਮੱਝਾਂ ਨਵਾਉਣਗੇ, ਪਤਾ ਨਹੀਂ ਅੰਦਰ ਕਦੋਂ ਆਉਣਗੇ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਦੁਪਹਿਰੇ ਆਰਾਮ ਕੀਤਾ ਇਹਨਾਂ ਨੇ ਵੀ, ਬਨਾਨਾ ਸ਼ੇਕ ਬਣਾ ਕੇ ਪੀ ਕੇ ਪੈ ਗਏ ਆਰਾਮ ਕਰਕੇ। ਹੁਣ ਆਪਾਂ ਲੱਗੇ ਸਬਜ਼ੀ ਦੀ ਤਿਆਰੀ ਕਰਨ ਸ਼ਾਮ ਦੀ, ਤੇ ਨਾਲੇ ਬਣਾ ਲਈ ਚਾਹ ਪਹਿਲਾਂ, ਚਾਹ ਬਣਾ ਕੇ ਪੀ ਕੇ ਹੁਣ ਦੁਬਾਰੇ ਤਿੰਨ ਵਜੇ ਚਾਰ ਵਜੇ ਹੁਣ ਸਬਜ਼ੀ ਨੂੰ ਤੜਕਾ ਲਗਾ ਦਈਏ। ਤੇਲ ਗਰਮ ਕਰਤਾ ਸੀਗਾ ਇਹਨੇ ਇੱਧਰ, ਇੱਧਰ ਮਸਾਲਾ ਭੁੰਨਦੀ ਸੀਗੀ ਮੈਨੇ।
ਅਤੇ ਇੰਨੇ ਮਸਾਲਾ ਰਗੜਿਆ ਸੀਗਾ, ਇੰਨੇ ਤੇਲ ਗਰਮ ਹੋਇਆ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਸਬਜ਼ੀ ਤੜਕਾ ਲਗਾ ਦਈਏ, ਲੂਣ ਮਿਰਚ ਪਾ ਲਈਏ, ਹਲਦੀ ਇਹਦੇ ਵਿੱਚ, ਹਰੀਆਂ ਮਿਰਚਾਂ ਮੈਂ ਰਗੜ ਲਈਆਂ ਵਿੱਚੇ ਪਾ ਲਈਆਂ। ਅਤੇ ਹੁਣ ਲੂਣ ਪਾ ਦਾਂ, ਸਾਜਰੇ ਸਬਜ਼ੀ ਬਣ ਕੇ ਫਿਰ ਰੋਟੀ ਲਾ ਲੂੰ ਜਦੋਂ ਖਾਣੀ ਹੋਊਗੀ। ਇੰਨੇ ਹੌਲੀ ਹੌਲੀ ਰਿੱਝ ਜੂਗੀ ਸਬਜ਼ੀ। ਅਤੇ ਲਓ ਜੀ, ਉਬਾਲ ਲਈ ਸੀਗੀ ਅੰਦਰ ਆਲੂ, ਫੇਰ ਲਿਆਉਂਗੀ ਦੁੱਧ ਚੱਕ ਕੇ ਅੰਦਰੋਂ। ਹੇਠੋਂ ਹਾਰੇ 'ਚੋਂ ਰਿੱਝ ਰਿਹਾ, ਇੰਨੇ ਰਿੱਝੀ ਜਾਊਗਾ, ਫਿਰ ਸ਼ਾਮ ਨੂੰ ਚੱਕ ਲਿਆਉਂਗੀ। ਠੰਡੇ ਹੋਏ ਰੋਟੀ ਰੂਟੀ ਲਾ ਕੇ ਲਿਆ ਕੇ ਅੰਦਰ ਜਾਗ ਲਾ ਕੇ ਰੱਖ ਦੂੰ, ਸਵੇਰੇ ਰਿੜਕ ਲਾਂਗੇ ਫਿਰ। ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾ ਦਈਏ। ਪਹਿਲਾਂ ਮੈਂ ਕਹਿੰਦੀ ਸੀ ਕਿ ਨੀਚੇ ਧਰ ਆਉਂਗੀ, ਹੁਣ ਚਲੋ ਮੈਂ ਕਿਹਾ ਛੱਡ ਪਰੇ, ਆਲੂ ਤਾਂ ਉਬਲੇ ਪਏ ਨੇ ਅਤੇ ਛੋਲੇ ਵੀ ਉਬਲੇ ਪਏ ਨੇ, ਮਸਾਲਾ ਹੀ ਭੁੰਨਣ 'ਤੇ ਰਹਿੰਦਾ ਬਸ। ਮਸਾਲਾ ਭੁੰਨ ਕੇ ਬਸ ਰਿੰਨਣਾ ਹੀ ਆ ਥੋੜ੍ਹਾ ਜਿਹਾ, ਅਤੇ ਇਹਦੇ ਕਰਕੇ ਫਿਰ ਉਰੀ ਰਿੰਨ ਲੈਣੀ ਆ ਗੈਸ 'ਤੇ, ਕਿੱਥੇ ਚੱਕੀ ਜਾਊਂਗੀ, ਪੌੜੀਆਂ ਉਤਰੂੰਗੀ। ਉਰੀ ਰਿੱਝ ਜੂ, ਇੰਨੇ ਮਾੜੇ ਜਿਹੇ ਰਿੱਝ ਜਾਣ ਇਹ। ਪਹਿਲਾਂ ਪਾ ਤਾ ਪਾਣੀ ਇਹਦੇ ਵਾਲੀ ਪਾ ਤਾ ਜਿਹਦੇ 'ਚ ਉਬਾਲੇ ਸੀਗੇ, ਇੰਨੇ ਰਿੱਝ ਜੂ, ਫਿਰ ਆਲੂ ਪਾ ਦੂੰਗੀ ਮੈਂ ਬਾਅਦ 'ਚ ਰਿੱਝਿਆਂ 'ਤੇ। ਲੋ ਜੀ, ਆਲੂ ਪੈ ਗਏ, ਰਿੱਝ ਗਈ ਸਬਜ਼ੀ ਆਪਣੀ, ਵਧੀਆ ਗਾੜ੍ਹੀ ਬਣ ਗਈ ਆ। ਇਹ ਦੇਖੋ, ਲੂਣ ਮਿਰਚ ਦਾ ਦੇਖ ਵੀ ਲਿਆ ਸਰਦਾਰ ਸਾਹਿਬ ਨੇ, ਕਹਿੰਦੇ ਵਧੀਆ, ਲੂਣ ਥੋੜ੍ਹਾ ਜਿਹਾ ਘੱਟ ਲੱਗਦਾ। ਮੈਂ ਕਿਹਾ ਘੱਟੇ ਠੀਕ ਆ, ਜੇ ਕਿਸੇ ਨੇ ਖਾਣਾ ਹੋਊ ਪਾ ਲਾਂਗੇ, ਨਹੀਂ ਨਾ ਸਹੀ, ਬੇਟਾ ਹੀ ਪਾਊਗਾ ਵੈਸੇ। ਅਤੇ ਲੋ ਜੀ, ਹੁਣ ਮਾਂਜ ਦਈਏ ਭਾਂਡੇ ਆਪਾਂ ਚਾਹ ਚੂਹ ਵਾਲੇ ਦੁਪਹਿਰ ਦੇ ਅਤੇ ਹੁਣ ਵਾਲੇ। ਧਾਰਾਂ ਕੱਢ ਲਿਆਂਦੀਆਂ ਅਤੇ ਕੇਨੀਆਂ ਹੋ ਗਈਆਂ, ਬਨਾਨਾ ਸ਼ੇਕ ਬਣਾਇਆ ਸੀਗਾ ਇਹਦੇ ਵਿੱਚ। ਇਹਦੇ ਵਿੱਚ ਉਹ ਹੋ ਗਈ ਇੱਕ ਪਾਣੀ ਦੀ, ਇਹ ਕੇਨੀ ਹੋ ਗਈ, ਮੈਨੂੰ ਲੱਗਦਾ ਇਹਨਾਂ ਨੇ ਭਰੀ ਹੋਣੀ ਇੱਥੋਂ। ਅਤੇ ਹੁਣ ਗਲਾਸ ਗਲੂਸ ਜੇ ਪਾਣੀ ਪੂਣੀ ਵਾਲੇ ਹੋਏ ਪਏ ਨੇ, ਹੁਣ ਭਾਂਡੇ ਮਾਂਜਦਾ। ਪਹਿਲਾਂ ਹੁੰਦੀ ਇੱਥੇ ਧੁੱਪ, ਤਿੰਨ ਵਜੇ ਤੋਂ ਬਾਅਦ ਤਾਂ ਇੱਥੇ ਧੁੱਪ ਹੁੰਦੀ ਆ, ਫਿਰ ਸੇਕ ਪੈਂਦਾ ਸੀਸਿਆਂ 'ਤੇ, ਉਹਦੇ ਘਰੋਂ ਕਰਕੇ ਫਿਰ ਮੈਂ ਲੇਟ ਹੀ ਮਾਂਜਦੀ ਹਾਂ ਹੁਣ ਭਾਂਡੇ। ਸਾਢੇ ਛੇ ਹੋ ਗਏ, ਹੁਣ ਭਾਂਡੇ ਮਾਂਜੂ। ਹੁਣ ਇੱਧਰ ਧੁੱਪ ਨਹੀਂ ਹੈਗੀ, ਪਰਛਾਵਾਂ ਮੁੜ ਗਿਆ। ਵੈਸੇ ਉਹ ਸੂਰਜ ਪੈ ਰਿਹਾ ਥੋੜ੍ਹਾ ਹੈ ਹੁਣ, ਨਹੀਂ ਤਾਂ ਫਿਰ ਦੁਪਹਿਰੇ ਬਹੁਤ ਜ਼ਿਆਦਾ ਸੇਕ ਲੱਗਦਾ ਸੀਸਿਆਂ ਕੋਲ। ਜਾਂ ਤਾਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਮਾਂਜ ਲੈਂਦੀ ਹਾਂ, ਜੇ ਫਿਰ ਤਿੰਨ ਵਜੇ ਤੋਂ ਬਾਅਦ ਚਾਹ ਪਾਣੀ ਪੀਂਦੇ ਹਾਂ, ਫਿਰ ਮੈਂ ਮਾਂਜਦੀ ਹਾਂ ਛੇ ਸਾਢੇ ਛੇ ਵਜੇ। ਨਾਲੇ ਤਾਂ ਧਾਰਾਂ ਕੱਢ ਲਿਆਉਂਦੇ ਹਾਂ, ਧਾਰਾਂ ਦੀ ਨਾਲੇ ਬਾਲਟੀਆਂ ਬੂਲਟੀਆਂ ਹੋ ਜਾਂਦੀਆਂ ਨੇ, ਨਾਲੇ ਇਹ ਹੋ ਜਾਂਦੇ ਨੇ ਮਾਂ ਭਾਂਡੇ ਢੀਂਡੇ ਮਾਂਜ ਕੇ ਹੁਣ ਲਾਹਾਂਗੇ ਰੋਟੀ ਫਿਰ ਆਪਾਂ। ਅਤੇ ਲੋ ਜੀ, ਮਾਂਜ ਕੇ ਸਮਾਰ ਕੇ ਚਿਣ ਦੀਏ ਭਾਂਡੇ ਢੀਂਡੇ, ਅਤੇ ਉਸ ਤੋਂ ਬਾਅਦ ਫਿਰ ਇਹ ਬਾਲਟੀ ਭਰ ਭਰੀ ਪਈ ਆ ਹਾਂ ਕੇਨੀ, ਇਹਦੇ 'ਚ ਪਾ ਲੈਣੀ ਆ ਪਾਣੀ ਨੂੰ ਭਾਂਡੇ। ਭਾਂਡੇ ਧੋਤੇ ਜਾਣਗੇ, ਨਾਲੇ ਵਿਹਲੀ ਹੋ ਜੂ ਸਵੇਰੇ ਫਿਰ ਨਹੀਂ ਦੁੱਧ ਮਿਣਨਾ ਹੁੰਦਾ, ਪਾਉਣਾ ਹੁੰਦਾ। ਅਤੇ ਲੋ ਜੀ, ਪੌਣੀ ਵੀ ਚੰਗਤੀ, ਭਾਂਡੇ ਚਿਣ ਤੇ ਚਿਣ ਕੇ ਹੁਣ ਸਾਰੇ ਬਾਲਟੀ ਧੋ ਦਾਂ। ਇੱਧਰ ਮੈਨੂੰ ਲੱਗਦਾ ਬੇਟਾ ਆਇਆ ਸੀਗਾ, ਗੇੜਾ ਮਾਰ ਕੇ ਮਾੜਾ ਜਿਹਾ ਮੁੜ ਕੇ ਆ ਪਿੱਛੇ, ਪਾਣੀ ਪੀਣ ਆਇਆ ਹੋਊ ਜਾਂ ਤਾਂ। ਅਤੇ ਲੋ ਜੀ, ਹੁਣ ਗਲਾਸ ਚਿਣ ਦੀਏ।
ਤੇ ਚਾਹ ਵਾਲਾ ਡੱਬੂ 'ਚ ਅੱਜ ਤਾਂ ਚਾਹ ਬਣਾ ਲਈ, ਕੱਲ੍ਹ ਪੀਤੀ ਉਹ ਨਹੀਂ ਇਹਨਾਂ ਨੇ, ਕੱਲ੍ਹ ਸੰਦਲ ਬਣਾਉਣਿਆ ਸੀਗਾ, ਕਹਿੰਦੇ ਚਾਹ ਪੀਣੀ ਨਹੀਂ, ਅੱਜ ਚਲੋ ਪੀ ਲਈ। ਮੱਝਾਂ ਮੁੱਝਾਂ ਨਵਾਈਆਂ ਨੇ ਪਹਿਲਾਂ, ਬਾਹਰ ਭਰੇ। ਅੱਜ ਤਾਂ ਇੱਕ ਡੇਢ ਦੋ ਵਜੇ ਹੀ ਅੰਦਰ ਆਏ ਨੇ। ਦੋ ਵਜੇ ਮੱਝਾਂ ਨਵਾ ਕੇ ਵਿਹਲੇ ਹੋ ਕੇ ਫੇਰ ਆਏ ਨੇ। ਸਵੇਰ ਦੇ ਫਿਰਦੇ ਨੇ ਅੱਜ ਤਾਂ ਉੱਧਰ ਖੇਤ 'ਚ ਭਰਦੇ ਫਿਰਦੇ ਸੀਗੇ ਚਰੀ ਬਾਜਰਾ, ਅਤੇ ਹੁਣ ਫੇਰ ਚਲੇ ਗਏ ਚਾਰ ਵਜੇ। ਸੰਨੀ ਸੁੰਨੀ ਡੰਗਰਾਂ ਦਾ ਹੋ ਜਾਂਦਾ ਟਾਈਮ। ਇੱਧਰ ਦੀ ਦਰਵਾਜ਼ਾ ਖੋਲ੍ਹਣ ਨਹੀਂ ਦਿੰਦੇ ਹੁਣ, ਇੱਥੇ ਦੀ ਮੱਛਰ ਆਉਂਦਾ ਬਹੁਤ, ਨਾਲੇ ਮੱਖੀਆਂ, ਗਰਮੀ 'ਚ ਇਹ ਪੰਗਾ ਹੋ ਜਾਂਦਾ। ਅਤੇ ਲੋ ਜੀ, ਭਾਂਡੇ ਢਿੰਡੇ ਮਾਂਜੇ ਗਏ, ਹੁਣ ਕਰਦੀ ਆਪਾਂ ਕੰਸ ਸਾਫ਼, ਸਫਾਈ ਕਰਦੀ ਹੈ। ਸਫਾਈ ਕਰਕੇ ਉਸ ਤੋਂ ਬਾਅਦ ਫਿਰ ਲਾਉਂਦੇ ਹਾਂ ਰੋਟੀ ਆਪਾਂ। ਸਬਜ਼ੀ ਆਪਣੀ ਰਿੱਝੀ ਪਈ ਆ, ਹੁਣ ਰੋਟੀ ਲਾ ਲਾਂਗੇ, ਇੰਨੇ ਫਿਰ ਆ ਜਾਣਗੇ, ਖਾ ਲੈਣਗੇ। ਅਤੇ ਲੋ ਜੀ, ਹੋ ਗਿਆ ਸਾਫ਼ ਸਫਾਈ, ਕੰਮ ਨਿਬੜ ਗਿਆ ਆਪਣਾ। ਕੰਮ ਨਿਬੇੜ ਕੇ ਅਤੇ ਲੋ ਜੀ, ਕੰਸ ਸਾਫ਼ ਹੋ ਗਿਆ, ਹੁਣ ਆਪਾਂ ਰੋਟੀ ਦੀ ਤਿਆਰੀ ਕਰਦੇ ਹਾਂ। ਹੁਣ ਲਾਉਂਦੇ ਹਾਂ ਰੋਟੀ, ਤਵਾ ਅਤੇ ਚੱਕਲਾ ਵੇਲਣਾ ਚੱਕ ਲਿਆ ਅਤੇ ਹੁਣ ਲਾ ਲਈਏ ਰੋਟੀ ਆਪਾਂ। ਰੋਟੀਆਂ ਵੀ ਜਿਹੜਾ ਜ਼ਿਆਦਾ ਨਹੀਂ, ਦਸ ਬਾਰਾਂ ਕੁ ਰੋਟੀਆਂ ਹੁੰਦੀਆਂ ਨੇ ਬਸ, ਦੋ ਮਿੰਟ 'ਚ ਲੈ ਜਾਣੀਆਂ ਨੇ। ਰੋਟੀਆਂ ਲਾ ਕੇ ਫਿਰ ਖਾਣ ਦੀ ਤਿਆਰੀ ਇਹਨਾਂ ਨੂੰ ਦਿਨ ਖੜ੍ਹੇ ਖੜ੍ਹੇ ਲਾ ਲੈਣੀ ਆ, ਵੈਸੇ ਦਿਨ ਖੜ੍ਹਾ ਹਲੇ। ਅਤੇ ਹੁਣ ਟਰੈਕਟਰ ਅੰਦਰ ਲਾ ਰਹੇ ਨੇ ਉਹ, ਮੈਨੂੰ ਲੱਗਦਾ ਬਾਹਰ ਹੀ ਖੜ੍ਹਾ ਸੀਗਾ ਇੱਧਰ ਪਰਸਾਵੇਂ 'ਚ, ਡੇਕ ਦੀ ਸਹੁੰ 'ਚ। ਹੁਣ ਇੰਨੇ ਲਾ ਕੇ ਰੱਖ ਲੈਣੀ ਆ, ਫਿਰ ਖਾ ਲੈਣਗੇ ਨਹਾ ਨੂਹ ਕੇ। ਫਿਰ ਰੋਟੀ। ਬੇਟਾ ਤਾਂ ਅੱਜ ਗਿਆ ਨਹੀਂ ਮੱਝਾਂ 'ਚ, ਸਵੇਰੇ ਹੀ ਕਰਤਾ ਸੀਗਾ ਨਿਬੇੜ ਤਾਂ। ਹੁਣ ਦੋ ਹੀ ਮੱਝਾਂ ਨੇ ਸ਼ਾਮ ਨੂੰ, ਇੱਕ ਸਵੇਰੇ ਚੋ ਲਾਉਂਦੇ ਹਾਂ, ਫਿਰ ਦੋ ਸ਼ਾਮ ਨੂੰ ਦੋ ਨੇ। ਅਤੇ ਇਹ ਤਾਂ ਨਹਾਇਆ ਪਿਆ, ਉਹ ਨਹਾਉਣਗੇ ਸਰਦਾਰ ਸਾਹਿਬ ਇੰਨੇ, ਫਿਰ ਰੋਟੀ ਖਾ ਲੈਣਗੇ। ਚਲੋ ਜੀ, ਕੰਮ ਨਿਬੇੜਤਾ ਰੋਟੀ ਦਾ ਵੀ ਨਿਬੜ ਗਿਆ ਆਪਣਾ, ਵਿਹਲੇ ਹੋ ਗਏ। ਸਬਜ਼ੀ ਆਪਣੀ ਰਿੱਝ ਗਈ, ਹੁਣ ਦੁਬਾਰੇ ਧਰਤੀ ਆ, ਗਰਮ ਕਰ ਲੂੰਗੀ ਦੁਬਾਰੇ ਜੇ ਠੰਡੀ ਹੋ ਗਈ। ਅਤੇ ਲੋ ਜੀ, ਗਾੜ੍ਹੀ ਹੋ ਗਈ, ਵਧੀਆ ਰਿੱਝ ਗਈ। ਗਰਮ ਪਈ ਆ ਉਂਝ ਤਾਂ, ਪਰ ਜਾਨੂੰ ਫਿਰ ਖਾਣੀ ਹੋਊਗੀ ਜਦ ਦੁਬਾਰੇ ਗਰਮ ਕਰ ਲੂੰਗੀ। ਇੱਧਰ ਮਾਣੋ ਬਿੱਲੀ ਆ ਗਈ ਅੱਜ, ਇਹ ਕੋਠੇ 'ਤੇ ਫਿਰਦੀ ਆ ਇੱਧਰ। ਅਤੇ ਹੇਠਾਂ ਦੁੱਧ ਪਾਇਆ ਸੀਗਾ, ਮੈਨੂੰ ਲੱਗਦਾ ਦੂਜੀ ਮਾਣੋ ਘੂਰਦੀ ਹੋਊਗੀ ਇਹਨੂੰ, ਇਹ ਵਿਚਾਰੀ ਕੋਠੇ 'ਤੇ ਚੜ੍ਹ ਗਈ। ਅਤੇ ਲੋ ਜੀ, ਹੁਣ ਲਿਆਉਣੀ ਆ ਦੁੱਧ ਚੱਕ ਕੇ ਮੈਂ ਹੇਠੋਂ ਨੀਚੋਂ। ਜੀ ਵਾਹਿਗੁਰੂ ਜੀ, ਹੁਣ ਰੋਟੀ ਪਾਉਂਦੇ ਆ, ਦਾਲ ਸਬਜ਼ੀ ਪਾ ਲਈ ਆ ਅਤੇ ਇਹਦੇ 'ਚ ਮੱਖਣ ਪਾਤਾ। ਮੱਖਣ ਪਾ ਕੇ ਰੋਟੀ ਲੈ ਜਾ। ਪਾਣੀ ਉੱਧਰ ਧਰਿਆ ਆ, ਇੱਧਰ ਦੁੱਧ ਚੱਕ ਲਿਆਂਦਾ ਅੰਦਰ, ਇਹਦੇ 'ਚ ਪਾਤਾ ਜਾਗ ਅਤੇ ਲੋ ਜੀ, ਥੋੜ੍ਹਾ ਜਿਹਾ ਦੁੱਧ ਪਾਤਾ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।